ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਖੂਬਸੂਰਤ ਨਜ਼ਾਰਾ ਤੁਸੀਂ ਦੇਖ ਰਹੇ ਹੈ, ਇਹ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਵਿੱਚ ਬਣੇ ਹੋਏ ਦਾਸਤਾਨ ਸ਼ਹਾਦਤ ਵਿੱਚ ਅਸੀਂ ਅੱਜ ਆਏ ਹੋਏ ਹਾਂ। ਬਹੁਤ ਸੋਹਣਾ ਦ੍ਰਿਸ਼ ਇਹਨਾਂ ਨੇ ਬਣਾਇਆ ਹੋਇਆ ਹੈ। ਅਨੰਦਪੁਰ ਸਾਹਿਬ ਵਿਰਾਸਤ ਖਾਲਸਾ ਦੀ ਝਲਕ ਪੈਂਦੀ ਹੈ ਵਿੱਚ ਨੂੰ। ਬਹੁਤ ਸੰਗਤ ਆਈ ਹੋਈ ਹੈ ਦੇਖਣ ਵਾਸਤੇ ਵਿਰਾਸਤ ਦਾਸਤਾਨ ਸ਼ਹਾਦਤ। ਖਾਣ ਪੀਣ ਦੀਆਂ ਦੁਕਾਨਾਂ ਵੀ ਹੈਗੀਆਂ ਇੱਥੇ, ਜੇ ਭੁੱਖ ਪਿਆਸ ਲੱਗਦੀ ਹੈ ਤਾਂ ਤੁਸੀਂ ਬੱਚਿਆਂ ਨੂੰ, ਬੜਿਆਂ ਨੂੰ ਖਵਾ ਪਿਆ ਸਕਦੇ ਆ। ਮਿਊਜ਼ਿਕ ਦਾ ਪ੍ਰਬੰਧ ਵੀ ਕੀਤਾ ਹੋਇਆ ਇਹਨਾਂ ਨੇ।